ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਕਈ ਮਹੀਨਿਆਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀਆਂ ਕਥਾ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਆਪਾਂ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਬਚ ਸਕੀਏ, ਚਿੰਤਾ ਫਿਕਰਾਂ ਤੋਂ ਬਚ ਸਕੀਏ। ਅੱਜ ਉਹ ਅਸੀਂ ਜੰਮ ਸੁਣਦੇ ਹਾਂ, ਜਮ ਧਰਮਰਾਜ ਦੇ, ਉਹਨਾਂ ਦੀ ਮਾਰ ਤੋਂ ਬਚੀਏ। ਅਤੇ ਨਾਲ ਦੇ ਨਾਲ ਜੋ ਚੁਰਾਸੀ ਲੱਖ ਜੂਨਾਂ ਆਪਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ ਆਪਣਾ ਛੁਟਕਾਰਾ ਹੋ ਜਾਵੇ, ਉਹ ਪਦਵੀ ਪ੍ਰਾਪਤ ਹੋ ਜਾਵੇ ਜਿਹੜੀ ਦੇਵਤਿਆਂ ਨੂੰ ਹੋਈ। ਇਹ ਪਦਵੀ ਪਦਵੀ ਜਿਹੜੀ ਆ ਇਹ ਬਹੁਤ ਔਖੀ ਆ, ਛੋਟੀ ਜਿਹੀ ਗੱਲ ਨਹੀਂ। ਮੁਕਤ ਤਾਂ ਅਸੀਂ ਕਿੱਥੋਂ ਹੋ ਸਕਦੇ ਹਾਂ, ਇੰਨਾ ਸਾਡਾ ਜਪ ਤਪ ਕਰਮ ਨਹੀਂ ਹੈ ਵੀ ਅਸੀਂ ਮੁਕਤ ਹੋ ਸਕੀਏ, ਪਰ ਕੋਸ਼ਿਸ਼ ਕਰਕੇ ਅਸੀਂ ਦੇਵਤੇ ਪਦਵੀ ਤੱਕ ਤੇ ਪਹੁੰਚ ਸਕਦੇ ਹਾਂ। ਤੇ ਜੇ ਗੁਰੂ ਕਿਰਪਾ ਕਰ ਦੇਵੇ, ਗੁਰੂ ਨੂੰ ਅਸੀਂ ਇੰਨਾ ਖੁਸ਼ ਕਰ ਦਈਏ ਤੇ ਮੁਕਤ ਪ੍ਰਾਪਤੀ ਵੀ ਹੋ ਸਕਦੀ ਹੈ, ਜੂਨੀਆਂ ਤੋਂ ਬਚ ਵੀ ਸਕਦੇ ਹਾਂ। ਜੂਨੀਆਂ ਤੋਂ ਤਾਂ ਦੇਵਤੇ ਵੀ ਬਚੇ। ਗੱਲ ਜੂਨੀਆਂ ਤੋਂ ਬਚਣ ਦੀ ਨਹੀਂ ਪਿਆਰਿਓ, ਗੱਲ ਹੈ ਜੂਨੀਆਂ ਤੋਂ ਬਚ ਕੇ ਤੇ ਮੁਕਤ ਹੋ ਜਾਣਾ। ਮੁਕਤ ਤਾਂ ਦੇਵਤੇ ਵੀ ਹੈ, ਨਹੀਂ ਉਹ ਮੁਕਤੀ ਜਿਸ ਤਰ੍ਹਾਂ ਦੁੱਧ ਦੁੱਧ ਵਿੱਚ ਤੇ ਪਾਣੀ ਦਾ ਪਾਣੀ ਇੱਕ ਹੋ ਜਾਂਦਾ ਹੈ, ਪਾਣੀ ਵੱਖਰਾ ਹੈ, ਦੁੱਧ ਵੱਖਰਾ ਹੈ, ਰਲਾਉ ਇੱਕੋ ਰੂਪ ਹੋ ਜਾਂਦਾ ਹੈ। ਬਸ ਉਹ ਇੱਕ ਰੂਪ ਦੀ ਗੱਲ ਆ ਪਿਆਰੋ। ਅਸਲ ਵਿੱਚ ਤਾਂ ਕਹਾਣੀ ਇਹ ਆ, ਇਹ ਪਾਤਸ਼ਾਹ ਕਰਦੇ ਆ ਰਹੇ ਤੇ ਇਹੋ ਹੀ ਸਾਨੂੰ ਸਿਖਾ ਰਹੇ ਨੇ। ਹੁਣ ਆਪਾਂ ਸਾਲਸ ਰਸ ਦੀ ਗੱਲ ਕਰ ਸਾਲਸ ਰਸ ਦੀ ਗੱਲ ਕਰ ਰਹੇ ਸਾਂ। ਹੁਣ ਸਾਲਸ ਰਾਏ ਤੇ ਦੁੱਧ ਤੇ ਪਾਣੀ ਇੱਕ ਹੋ ਗਏ, ਦੁੱਧ ਤੇ ਪਾਣੀ ਇੱਕ ਹੋ ਗਏ। ਦੁੱਧ ਭਾਵੇਂ ਥੋੜਾ ਹੈ ਭਾਵੇਂ ਜ਼ਿਆਦਾ ਹੈ, ਪਾਣੀ ਭਾਵੇਂ ਜ਼ਿਆਦਾ ਤੇ ਭਾਵੇਂ ਥੋੜਾ ਹੈ, ਰੂਪ ਇੱਕ ਹੋ ਜਾਂਦਾ ਹੈ, ਰੂਪ ਇੱਕ ਹੋ ਜਾਂਦਾ ਹੈ। ਪਾਣੀ ਦਾ ਇੱਕ ਗੁਣ ਆ ਪਿਆਰਿਓ, ਉਹਦੇ ਵਿੱਚ ਕੋਈ ਚੀਜ਼ ਪਾ ਦਈਏ ਅਸੀਂ, ਕੋਈ ਚੀਜ਼ ਤੋਂ ਭਾਵ ਘੁਲਣਸ਼ੀਲ ਚੀਜ਼, ਜਿਹਦਾ ਦੁੱਧ ਆ ਕੋਈ ਰੰਗ ਆ, ਪਾਣੀ ਉਹਦੇ ਨਾਲ ਹੀ ਰਲ ਜਾਂਦਾ ਹੈ। ਇਸ ਤਰ੍ਹਾਂ ਉਹ ਅਕਾਲ ਪੁਰਖ ਰਾਮ ਅੱਲਾ ਖੁਦਾ ਜਿਹੜਾ ਹੈ, ਉਹ ਵੀ ਜਿਹਦੇ ਨਾਲ ਰਲ ਜਾਂਦਾ ਆਪਣਾ ਹੀ ਆਪਣਾ ਰੂਪ ਹੀ ਦੇ ਦਿੰਦਾ, ਆਪਣਾ ਰੂਪ ਹੀ ਦੇ ਦਿੰਦਾ, ਆਪਣੇ ਵਿੱਚ ਸਮਾ ਲੈਂਦਾ। ਏਦਾਂ ਕਹਿ ਲਈਏ ਗੱਲ ਸਮਾਉਣ ਦੀ। ਹੁਣ ਧੰਨ ਗੁਰੂ ਨਾਨਕ ਸਾਹਿਬ ਤੇ ਲਾਲ ਸਾਲਸ ਰਾਏ ਸਮਾ ਗਏ ਆਪਣੇ ਆਪ। ਜਿਹੜੀ ਆਪਣੇ ਵਾਲੀ ਸ਼ਕਤੀ ਸੀ ਨਾ, ਉਹ ਅੱਜ ਕਿਰਪਾ ਕਰਤੀ ਪਾਤਸ਼ਾਹ ਨੇ ਸਾਲਸ ਰਾਏ ਨੂੰ ਦੇ ਦਿੱਤੀ। ਆਪਾਂ ਕੱਲ ਵਿਚਾਰ ਕਰਦੇ ਸਾਂ ਪਿਆਰਿਓ ਕਿ ਇੱਕ ਗੁਨਾਹ ਇੱਕ ਤੋਂ ਹੋਇਆ, ਬਦਨਾਮ ਅਸੀਂ ਸਾਰਿਆਂ ਨੂੰ ਕੀਤਾ। ਕਿਤੇ ਸੁਨਿਆਰੇ ਨੇ ਕਿਤੇ ਹੇਰਾ ਫੇਰੀ ਕਰਦਾ ਹੀ ਸਾਰੇ ਸੁਨਿਆਰੇ ਮਾਰ ਮਾੜੇ ਕਰ ਦਿੱਤੇ। ਇੱਥੋਂ ਤੱਕ ਕਹਿੰਦਾ ਕਿ ਸੁਨਿਆਰਾ ਸਿੱਖ ਹੀ ਨਹੀਂ ਹੋ ਸਕਦਾ, ਇੱਥੋਂ ਤੱਕ ਵੀ ਅਸੀਂ ਕਹਿੰਦੇ ਹਾਂ। ਦੇਖੋ ਜਿਹਨੇ ਆਪਣਾ ਘਰ ਬਾਰ ਦੇਤਾ, ਜਿਹਦੇ ਘਰ ਖੁਦ ਖੁਦਾ ਆਣ ਕੇ ਪ੍ਰਗਟ ਹੋਇਆ, ਉਹ ਅਜੇ ਖੋਟ ਨਹੀਂ ਰਹਿ ਗਿਆ ਉਹਦੇ ਵਿੱਚ, ਅਜੇ ਉਹਦੇ ਵਿੱਚ ਖੋਟ ਰਹਿ ਗਿਆ, ਅਜੇ ਉਹ ਸੇਵਕ ਨਹੀਂ ਬਣਿਆ। ਜਿਹਦੇ ਘਰ ਵਿੱਚ ਰੱਬ ਆਣ ਕੇ ਪ੍ਰਗਟ ਹੋਵੇ ਉਹ ਖੁਦ ਖੁਦਾ ਨਹੀਂ ਹੋਇਆ, ਉਹ ਸੇਵਕ ਨਹੀਂ ਹੋ ਸਕਿਆ ਜੀ। ਕੀ ਸਾਡੀ ਮੱਤ ਕਹਿੰਦੀ ਹੈ? ਕੀ ਅਸੀਂ ਆਪਣੇ ਆਪ ਨੂੰ ਬਹੁਤ ਵੱਡੇ ਗਿਆਨੀ ਸਮਝਦੇ, ਪੱਲੇ ਸਾਡੇ ਕੱਖ ਵੀ ਨਹੀਂ। ਇੱਕ ਗੰਗੂ ਨੇ ਮਾੜਾ ਕਰਮ ਕਰ ਦਿੱਤਾ ਤੇ ਸਾਰੇ ਬ੍ਰਾਹਮਣਾਂ ਨੂੰ ਬਦਨਾਮ। ਮਨੀ ਚੰਦ ਸਿੰਘ ਕਿੱਧਰ ਚਲੇ ਗਿਆ? ਉਹ ਵੀ ਤਾਂ ਬ੍ਰਾਹਮਣ ਸੀਗਾ, ਜਿਹਦੇ ਪਰਿਵਾਰ ਦੀਆਂ ਤਰੇਹਠ ਕੁਰਬਾਨੀਆਂ, ਤਰੇਹਠ ਪਰ ਦੁਨੀਆ ਦੇ ਉੱਤੇ ਰਿਕਾਰਡ ਹੈ, ਇੱਕ ਪਰਿਵਾਰ ਦੀਆਂ ਤਰੇਹਠ ਕੁਰਬਾਨੀਆਂ ਹੋਣੀਆਂ, ਸ਼ਹੀਦ ਹੋਣੇ ਤਰੇਹਠ ਬੰਦੇ ਇੱਕ ਪਰਿਵਾਰ ਦੇ। ਆਪਾਂ ਕੱਲ੍ਹ ਇੱਥੋਂ ਤੱਕ ਵਿਚਾਰ ਲੈ ਕੇ ਗਏ ਸੀਗੇ। ਹੁਣ ਧੰਨ ਗੁਰੂ ਨਾਨਕ ਸਾਹਿਬ ਇੱਥੇ ਜਾ ਕੇ ਸਮਾਪਤੀ ਕਰਨੀ ਹੈ, ਤਨ ਤਨ ਦੀ ਸਮਾਪਤੀ ਕਰਨੀ। ਹੁਣ ਦਸਵੇਂ ਜਾਮੇ ਚਲੇ ਗਏ, ਧੰਨ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ ਆ ਗਏ। ਆਏ ਕਿੱਥੇ? ਸਾਲਸ ਰਾਏ ਦੇ ਘਰ ਵਿੱਚ ਖੁਦ ਖੁਦਾ ਆ ਗਿਆ। ਹੁਣ ਇਹਨਾਂ ਨੇ ਆਣ ਕੇ ਸ਼ਬਦ ਨੂੰ ਮੋਹਰ ਲਾਉਣੀ, ਸ਼ਬਦ ਨੂੰ ਮੋਹਰ। ਜੀਵਨ ਚੱਲਦਾ ਗਿਆ ਪਿਆਰਿਓ, ਜੀਵਨ ਨੇ ਤਾਂ ਆਪਣੀ ਸਪੀਡ ਨਾਲ ਚੱਲਣਾ ਹੀ ਹੈ ਨਾ। ਸੱਤ ਸੱਤ ਸਾਸਾਂ ਦੀ ਲੜੀ ਸਾਡੀ ਚੱਲ ਰਹੀ ਆ, ਉਹ ਚੱਲਦੀ ਚੱਲਦੀ ਇੱਕ ਦਿਨ ਤੇ ਲਾਸਟ ਤੱਕ ਪਹੁੰਚਣੀ ਹੈ ਨਾ। ਤੇ ਆਪਾਂ ਪਿੱਛੇ ਵਿਚਾਰਾਂ ਸਾਲ ਪਹਿਲਾਂ ਕਰ ਚੁੱਕੇ ਹਾਂ ਸਾਰੀਆਂ ਵਿਚਾਰਾਂ ਦਸਵੇਂ ਪਾਤਸ਼ਾਹ ਦੇ ਪਾਵਨ ਜੀਵਨ ਵਿੱਚੋਂ। ਆਪਾਂ ਅਨੰਤ ਹਰਿਦੁਆਰ ਸਾਹਿਬ ਵਾਹਿਗੁਰੂ ਹਜ਼ੂਰ ਸਾਹਿਬ ਤੱਕ ਇਹ ਸਵਾਸਾਂ ਦੀ ਲੜੀ, ਇਹ ਤਨ ਦਾ ਤਨ ਦੀ ਯਾਤਰਾ ਪਹੁੰਚੀ। ਹੁਣ ਸ਼ਬਦ ਗੁਰੂ ਲਿਆਉਣਾ, ਸ਼ਬਦ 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 ਗੁਰੂ ਨੂੰ ਲਿਆਉਣਾ, ਤਨ ਨੂੰ ਪਾਸੇ ਕਰਨਾ ਹੈ, ਤਨ ਨੂੰ ਪਾਸੇ ਕਰਨਾ ਹੈ ਤੇ ਸ਼ਬਦ ਨੂੰ ਅੱਗੇ ਲਿਆਉਣਾ ਹੈ। ਪਹਿਲਾਂ ਸ਼ਬਦ ਵਰਤਦਾ ਸੀ ਤਨ ਵਿੱਚ, ਹੁਣ ਵੀ ਵਰਤਦਾ, ਇਹ ਨਹੀਂ ਕਿ ਹੁਣ ਨਹੀਂ ਵਰਤਦਾ, ਪਰ ਪਹਿਲਾਂ ਪਾਵਰ ਵਿੱਚ ਵਰਤਦਾ ਸੀਗਾ ਸ਼ਬਦ, ਪਹਿਲਾਂ ਸ਼ਬਦ ਪਾਵਰ ਵਿੱਚ ਵਰਤਦਾ। ਹੁਣ ਸਾਡਾ ਉਹ ਸ਼ਬਦ ਫਿੱਕਾ ਹੋ ਗਿਆ, ਸਾਡਾ ਉਹ ਸ਼ਬਦ ਫਿੱਕਾ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਜੀ ਦੇ ਇੱਕ ਵਾਰ ਮੂੰਹ ਚੋਂ ਨਿਕਲ ਗਈ, ਉਸੇ ਟਾਈਮ ਉਹ ਹਾਜ਼ਰ ਨਾਜ਼ਰ ਹੋ ਜਾਂਦੀ ਸੀ, ਸਰੋਂ ਹੱਥ ਤੇ ਸਰੋਂ ਜੰਮ ਜਾਂਦੀ ਸੀ। ਅਸੀਂ ਜੋ ਮਰਜ਼ੀ ਕਹੀ ਜਾਈਏ, ਸਾਡਾ ਬੋਲ ਨਹੀਂ ਪੂਰਾ ਹੁੰਦਾ। ਜੇ ਇੱਕ ਸ਼ਬਦ ਰਾਖਸ਼ ਨੂੰ, ਕੌਡੇ ਰਾਖਸ਼ ਨੂੰ ਕਿਹਾ, ਜੀਵਨ ਬਦਲ ਗਿਆ। ਇੱਕ ਸ਼ਬਦ ਸੱਜਣ ਠੱਗ ਨੂੰ ਕਹਿਤਾ ਤੇ ਜੀਵਨ ਬਦਲ ਗਿਆ। ਤੇ ਪਿਆਰੋ, ਆਪਾਂ ਤਾਂ ਸੱਤਰ ਸਾਲ ਹੋ ਗਏ ਸ਼ਬਦ ਬੋਲਦਿਆਂ ਨੂੰ। ਮੰਨ ਲਓ ਮੇਰੀ, ਅਗਰ ਮੈਂ ਆਪਣੀ ਗੱਲ ਕਰਾਂ, ਮੈਨੂੰ ਸੱਤਰ ਸਾਲ, ਸੱਤਰ ਪਝੱਤਰ ਸਾਲ ਹੋ ਗਏ ਸ਼ਬਦ ਬੋਲਦੇ ਨੂੰ, ਮੇਰਾ ਤਾਂ ਜੀਵਨ ਬਦਲਿਆ ਨਹੀਂ। ਕਿਉਂ? ਸ਼ਬਦ ਕੰਮ ਨਹੀਂ ਕਰ ਰਿਹਾ ਸਾਡੇ ਅੰਦਰ। ਕਿਉਂ ਨਹੀਂ ਕਰ ਰਿਹਾ? ਸ਼ਬਦ ਤਾਂ ਹੀ ਕਰੂਗਾ ਪਾਣੀ। ਪਿਆਰੋ, ਇੱਕ ਮੈਂ ਉਦਾਹਰਨ ਦੇ ਦਵਾਂ, ਰੂੰ ਹੋਵੇ ਨਾ, ਰੂੰ ਰੂੰ।